ਕੇਜਰੀਵਾਲ ਸਾਹਿਬ, ਮਾਨ ਸਾਹਿਬ, ਤੇਰੇ ਬਸ ਦਾ ਕੰਮ ਨਹੀਂ ਅਕਾਲੀ ਖਤਮ ਕਰਾਉਣੇ, ਖਤਮ ਕਰਨੇ। ਇੰਦਰਾ ਗਾਂਧੀ ਬਥੇਰਾ ਜ਼ੋਰ ਲਾ ਕੇ ਚਲੀ ਗਈ ਪਹਿਲਾਂ, ਉਦੋਂ ਨਹੀਂ ਖਤਮ ਹੋਏ। ਬਥੇਰਾ ਮੁਗਲਾਂ ਤੋਂ ਸਾਢੇ ਪੰਜ ਸੌ ਸਾਲ ਤੋਂ ਇਹ ਪੰਜਾਬੀਆਂ ਨੂੰ, ਪੰਜਾਬੀਅਤ ਨੂੰ, ਸਿੱਖ ਕੌਮ ਨੂੰ ਬਾਬੇ ਨਾਨਕ ਤੋਂ ਚੱਲਿਆ ਆਉਂਦਾ ਕੰਮ ਖਤਮ ਕਰਨ ਦਾ, ਉਹਨਾਂ ਤੋਂ ਮੁਗਲਾਂ ਤੋਂ ਨਹੀਂ ਖਤਮ ਹੋਇਆ, ਗੋਰਿਆਂ ਤੋਂ ਨਹੀਂ ਖਤਮ ਹੋਇਆ, ਇੰਦਰਾ ਤੋਂ ਨਹੀਂ ਖਤਮ ਹੋਇਆ, ਹੋਰ ਬਥੇਰੇ ਆ ਗਏ। ਹੁਣ ਕੇਜਰੀਵਾਲ ਤੇ ਮਾਨ ਸਾਹਿਬ ਵੀ ਜ਼ੋਰ ਲਾ ਲੈਣ, ਇਹ ਨਹੀਂ ਮੁੱਕਣੇ।
ਝਿੰਜਰ ਸਾਹਿਬ, ਤੁਹਾਨੂੰ ਅਦਾਲਤ ਤੇ ਭਰੋਸਾ ਨਹੀਂ ਹੈ?
ਧੱਕੇ
ਅਦਾਲਤ ਦੀ ਪੇਸ਼ੀ ਹੋਣ ਜਾ ਰਹੀ ਹੈ।
ਯਾਰ ਅਸੀਂ ਦੇਖੋ, ਅਸੀਂ ਕੋਈ ਇੱਥੇ ਕੋਈ ਰਫਲਾਂ ਚੱਕੀ ਫਿਰਦੇ ਹਾਂ? ਅਸੀਂ ਇੱਥੇ ਕੋਈ ਕਿਸੇ ਨੂੰ ਕੋਈ ਰਾਹ ਰੋਕਿਆ? ਸਾਈਡ ਤੇ ਖੜ ਕੇ ਅਸੀਂ ਹੁਣ ਗੱਲ ਤਾਂ ਕਰ ਸਕਦੇ ਹਾਂ। ਤੁਸੀਂ ਅੱਜ ਮੀਡੀਆ ਇਸ ਗੱਲ ਦਾ ਗਵਾਹ ਹੈ ਤੇ ਅਸੀਂ ਕੋਈ ਇੱਥੇ ਕੋਈ ਕਾਨੂੰਨ ਵਿਵਸਥਾ ਨੂੰ ਕੋਈ ਹੱਥ ਪਾਇਆ ਹੋਵੇ, ਕੋਈ ਸੜਕ ਰੋਕੀ ਹੋਵੇ? ਹੁਣ ਸਾਈਡ ਤੇ ਖੜੇ ਆ, ਸਾਈਡ ਤੇ ਖੜੇ ਬੰਦਿਆਂ ਨੂੰ ਵੀ ਤੁਸੀਂ ਚੱਕ ਚੱਕ ਬੱਸਾਂ 'ਚ ਭਰ ਕੇ ਥਾਣੇ 'ਚ ਡੱਕ ਦੋ, ਇਹ ਕਿੱਥੋਂ ਦੀ ਕਾਨੂੰਨ ਵਿਵਸਥਾ?
ਪਰ ਝਿੰਜਰ ਸਾਹਿਬ, ਸਿਕਿਉਰਿਟੀ ਬਹੁਤ ਟਾਈਟ ਕੀਤੀ ਹੋਈ ਸੀ ਪੰਜਾਬ।
ਕੇਜਰੀਵਾਲ ਸਾਹਿਬ, ਮਾਨ ਸਾਹਿਬ, ਤੇਰੇ ਬਸ ਦਾ ਕੰਮ ਨਹੀਂ ਅਕਾਲੀ ਖਤਮ ਕਰਾਉਣੇ, ਖਤਮ ਕਰਨੇ। ਇੰਦਰਾ ਗਾਂਧੀ ਬਥੇਰਾ ਜ਼ੋਰ ਲਾ ਕੇ ਚਲੀ ਗਈ ਪਹਿਲਾਂ, ਉਦੋਂ ਨਹੀਂ ਖਤਮ ਹੋਏ। ਬਥੇਰਾ ਮੁਗਲਾਂ ਤੋਂ ਸਾਢੇ ਪੰਜ ਸੌ ਸਾਲ ਤੋਂ ਇਹ ਪੰਜਾਬੀਆਂ ਨੂੰ, ਪੰਜਾਬੀਅਤ ਨੂੰ, ਸਿੱਖ ਕੌਮ ਨੂੰ ਬਾਬੇ ਨਾਨਕ ਤੋਂ ਚੱਲਿਆ ਆਉਂਦਾ ਕੰਮ ਖਤਮ ਕਰਨ ਦਾ, ਉਹਨਾਂ ਤੋਂ ਮੁਗਲਾਂ ਤੋਂ ਨਹੀਂ ਖਤਮ ਹੋਇਆ, ਗੋਰਿਆਂ ਤੋਂ ਨਹੀਂ ਖਤਮ ਹੋਇਆ, ਇੰਦਰਾ ਤੋਂ ਨਹੀਂ ਖਤਮ ਹੋਇਆ, ਹੋਰ ਬਥੇਰੇ ਆ ਗਏ। ਹੁਣ ਕੇਜਰੀਵਾਲ ਤੇ ਮਾਨ ਸਾਹਿਬ ਵੀ ਜ਼ੋਰ ਲਾ ਲੈਣ, ਇਹ ਨਹੀਂ ਮੁੱਕਣੇ।
ਝਿੰਜਰ ਸਾਹਿਬ, ਤੁਹਾਨੂੰ ਅਦਾਲਤ ਤੇ ਭਰੋਸਾ ਨਹੀਂ ਹੈ?
ਧੱਕੇ
ਅਦਾਲਤ ਦੀ ਪੇਸ਼ੀ ਹੋਣ ਜਾ ਰਹੀ ਹੈ।
ਯਾਰ ਅਸੀਂ ਦੇਖੋ, ਅਸੀਂ ਕੋਈ ਇੱਥੇ ਕੋਈ ਰਫਲਾਂ ਚੱਕੀ ਫਿਰਦੇ ਹਾਂ? ਅਸੀਂ ਇੱਥੇ ਕੋਈ ਕਿਸੇ ਨੂੰ ਕੋਈ ਰਾਹ ਰੋਕਿਆ? ਸਾਈਡ ਤੇ ਖੜ ਕੇ ਅਸੀਂ ਹੁਣ ਗੱਲ ਤਾਂ ਕਰ ਸਕਦੇ ਹਾਂ। ਤੁਸੀਂ ਅੱਜ ਮੀਡੀਆ ਇਸ ਗੱਲ ਦਾ ਗਵਾਹ ਹੈ ਤੇ ਅਸੀਂ ਕੋਈ ਇੱਥੇ ਕੋਈ ਕਾਨੂੰਨ ਵਿਵਸਥਾ ਨੂੰ ਕੋਈ ਹੱਥ ਪਾਇਆ ਹੋਵੇ, ਕੋਈ ਸੜਕ ਰੋਕੀ ਹੋਵੇ? ਹੁਣ ਸਾਈਡ ਤੇ ਖੜੇ ਆ, ਸਾਈਡ ਤੇ ਖੜੇ ਬੰਦਿਆਂ ਨੂੰ ਵੀ ਤੁਸੀਂ ਚੱਕ ਚੱਕ ਬੱਸਾਂ 'ਚ ਭਰ ਕੇ ਥਾਣੇ 'ਚ ਡੱਕ ਦੋ, ਇਹ ਕਿੱਥੋਂ ਦੀ ਕਾਨੂੰਨ ਵਿਵਸਥਾ?
ਪਰ ਝਿੰਜਰ ਸਾਹਿਬ, ਸਿਕਿਉਰਿਟੀ ਬਹੁਤ ਟਾਈਟ ਕੀਤੀ ਹੋਈ ਸੀ ਪੰਜਾਬ।
ਕੇਜਰੀਵਾਲ ਸਾਹਿਬ, ਮਾਨ ਸਾਹਿਬ, ਤੇਰੇ ਬਸ ਦਾ ਕੰਮ ਨਹੀਂ ਅਕਾਲੀ ਖਤਮ ਕਰਾਉਣੇ, ਖਤਮ ਕਰਨੇ। ਇੰਦਰਾ ਗਾਂਧੀ ਬਥੇਰਾ ਜ਼ੋਰ ਲਾ ਕੇ ਚਲੀ ਗਈ ਪਹਿਲਾਂ, ਉਦੋਂ ਨਹੀਂ ਖਤਮ ਹੋਏ। ਬਥੇਰਾ ਮੁਗਲਾਂ ਤੋਂ ਸਾਢੇ ਪੰਜ ਸੌ ਸਾਲ ਤੋਂ ਇਹ ਪੰਜਾਬੀਆਂ ਨੂੰ, ਪੰਜਾਬੀਅਤ ਨੂੰ, ਸਿੱਖ ਕੌਮ ਨੂੰ ਬਾਬੇ ਨਾਨਕ ਤੋਂ ਚੱਲਿਆ ਆਉਂਦਾ ਕੰਮ ਖਤਮ ਕਰਨ ਦਾ, ਉਹਨਾਂ ਤੋਂ ਮੁਗਲਾਂ ਤੋਂ ਨਹੀਂ ਖਤਮ ਹੋਇਆ, ਗੋਰਿਆਂ ਤੋਂ ਨਹੀਂ ਖਤਮ ਹੋਇਆ, ਇੰਦਰਾ ਤੋਂ ਨਹੀਂ ਖਤਮ ਹੋਇਆ, ਹੋਰ ਬਥੇਰੇ ਆ ਗਏ। ਹੁਣ ਕੇਜਰੀਵਾਲ ਤੇ ਮਾਨ ਸਾਹਿਬ ਵੀ ਜ਼ੋਰ ਲਾ ਲੈਣ, ਇਹ ਨਹੀਂ ਮੁੱਕਣੇ।
ਝਿੰਜਰ ਸਾਹਿਬ, ਤੁਹਾਨੂੰ ਅਦਾਲਤ ਤੇ ਭਰੋਸਾ ਨਹੀਂ ਹੈ?
ਧੱਕੇ
ਅਦਾਲਤ ਦੀ ਪੇਸ਼ੀ ਹੋਣ ਜਾ ਰਹੀ ਹੈ।
ਯਾਰ ਅਸੀਂ ਦੇਖੋ, ਅਸੀਂ ਕੋਈ ਇੱਥੇ ਕੋਈ ਰਫਲਾਂ ਚੱਕੀ ਫਿਰਦੇ ਹਾਂ? ਅਸੀਂ ਇੱਥੇ ਕੋਈ ਕਿਸੇ ਨੂੰ ਕੋਈ ਰਾਹ ਰੋਕਿਆ? ਸਾਈਡ ਤੇ ਖੜ ਕੇ ਅਸੀਂ ਹੁਣ ਗੱਲ ਤਾਂ ਕਰ ਸਕਦੇ ਹਾਂ। ਤੁਸੀਂ ਅੱਜ ਮੀਡੀਆ ਇਸ ਗੱਲ ਦਾ ਗਵਾਹ ਹੈ ਤੇ ਅਸੀਂ ਕੋਈ ਇੱਥੇ ਕੋਈ ਕਾਨੂੰਨ ਵਿਵਸਥਾ ਨੂੰ ਕੋਈ ਹੱਥ ਪਾਇਆ ਹੋਵੇ, ਕੋਈ ਸੜਕ ਰੋਕੀ ਹੋਵੇ? ਹੁਣ ਸਾਈਡ ਤੇ ਖੜੇ ਆ, ਸਾਈਡ ਤੇ ਖੜੇ ਬੰਦਿਆਂ ਨੂੰ ਵੀ ਤੁਸੀਂ ਚੱਕ ਚੱਕ ਬੱਸਾਂ 'ਚ ਭਰ ਕੇ ਥਾਣੇ 'ਚ ਡੱਕ ਦੋ, ਇਹ ਕਿੱਥੋਂ ਦੀ ਕਾਨੂੰਨ ਵਿਵਸਥਾ?
ਪਰ ਝਿੰਜਰ ਸਾਹਿਬ, ਸਿਕਿਉਰਿਟੀ ਬਹੁਤ ਟਾਈਟ ਕੀਤੀ ਹੋਈ ਸੀ ਪੰਜਾਬ।
ਕੇਜਰੀਵਾਲ ਸਾਹਿਬ, ਮਾਨ ਸਾਹਿਬ, ਤੇਰੇ ਬਸ ਦਾ ਕੰਮ ਨਹੀਂ ਅਕਾਲੀ ਖਤਮ ਕਰਾਉਣੇ, ਖਤਮ ਕਰਨੇ। ਇੰਦਰਾ ਗਾਂਧੀ ਬਥੇਰਾ ਜ਼ੋਰ ਲਾ ਕੇ ਚਲੀ ਗਈ ਪਹਿਲਾਂ, ਉਦੋਂ ਨਹੀਂ ਖਤਮ ਹੋਏ। ਬਥੇਰਾ ਮੁਗਲਾਂ ਤੋਂ ਸਾਢੇ ਪੰਜ ਸੌ ਸਾਲ ਤੋਂ ਇਹ ਪੰਜਾਬੀਆਂ ਨੂੰ, ਪੰਜਾਬੀਅਤ ਨੂੰ, ਸਿੱਖ ਕੌਮ ਨੂੰ ਬਾਬੇ ਨਾਨਕ ਤੋਂ ਚੱਲਿਆ ਆਉਂਦਾ ਕੰਮ ਖਤਮ ਕਰਨ ਦਾ, ਉਹਨਾਂ ਤੋਂ ਮੁਗਲਾਂ ਤੋਂ ਨਹੀਂ ਖਤਮ ਹੋਇਆ, ਗੋਰਿਆਂ ਤੋਂ ਨਹੀਂ ਖਤਮ ਹੋਇਆ, ਇੰਦਰਾ ਤੋਂ ਨਹੀਂ ਖਤਮ ਹੋਇਆ, ਹੋਰ ਬਥੇਰੇ ਆ ਗਏ। ਹੁਣ ਕੇਜਰੀਵਾਲ ਤੇ ਮਾਨ ਸਾਹਿਬ ਵੀ ਜ਼ੋਰ ਲਾ ਲੈਣ, ਇਹ ਨਹੀਂ ਮੁੱਕਣੇ।
ਝਿੰਜਰ ਸਾਹਿਬ, ਤੁਹਾਨੂੰ ਅਦਾਲਤ ਤੇ ਭਰੋਸਾ ਨਹੀਂ ਹੈ?
ਧੱਕੇ
ਅਦਾਲਤ ਦੀ ਪੇਸ਼ੀ ਹੋਣ ਜਾ ਰਹੀ ਹੈ।
ਯਾਰ, ਅਸੀਂ ਦੇਖੋ, ਅਸੀਂ ਕੋਈ ਇੱਥੇ ਕੋਈ ਰਫਲਾਂ ਚੱਕੀ ਫਿਰਦੇ ਹਾਂ? ਅਸੀਂ ਇੱਥੇ ਕੋਈ ਕਿਸੇ ਨੂੰ ਕੋਈ ਰਾਹ ਰੋਕਿਆ? ਸਾਈਡ ਤੇ ਖੜ ਕੇ ਅਸੀਂ ਹੁਣ ਗੱਲ ਤਾਂ ਕਰ ਸਕਦੇ ਹਾਂ। ਤੁਸੀਂ ਅੱਜ ਮੀਡੀਆ ਇਸ ਗੱਲ ਦਾ ਗਵਾਹ ਹੈ ਤੇ ਅਸੀਂ ਕੋਈ ਇੱਥੇ ਕੋਈ ਕਾਨੂੰਨ ਵਿਵਸਥਾ ਨੂੰ ਕੋਈ ਹੱਥ ਪਾਇਆ ਹੋਵੇ, ਕੋਈ ਸੜਕ ਰੋਕੀ ਹੋਵੇ? ਹੁਣ ਸਾਈਡ ਤੇ ਖੜੇ ਆ, ਸਾਈਡ ਤੇ ਖੜੇ ਬੰਦਿਆਂ ਨੂੰ ਵੀ ਤੁਸੀਂ ਚੱਕ ਚੱਕ ਬੱਸਾਂ 'ਚ ਭਰ ਕੇ ਥਾਣੇ 'ਚ ਡੱਕ ਦੋ, ਇਹ ਕਿੱਥੋਂ ਦੀ ਕਾਨੂੰਨ ਵਿਵਸਥਾ?
ਪਰ ਝਿੰਜਰ ਸਾਹਿਬ, ਸਿਕਿਉਰਿਟੀ ਬਹੁਤ ਟਾਈਟ ਕੀਤੀ ਹੋਈ ਸੀ ਪੰਜਾਬ।